ਰੋਪੜ ਪਿੰਡ ਖੜ੍ਹਾ ਮੈਂ ਇਸ ਵਕਤ ਘਰ। ਅੱਗੇ ਵੀ ਮੈਂ ਇੱਕ ਵਾਰ ਵੀਡੀਓ ਪਾਈ ਸੀਗੀ ਤੇ ਅੱਜ ਤਾਂ ਹੱਦ ਹੀ ਹੋ ਗਈ। ਰਾਤ ਮਤਲਬ ਕਿ ਗੱਡੀ ਤੁਹਾਨੂੰ ਐਨ ਪੂਰੀ ਸਾਫ਼ ਕਰੀ ਹੋਈ ਗੱਡੀ ਮੈਂ ਖੜ੍ਹਾਈ ਤੇ ਹੁਣ ਤੁਹਾਨੂੰ ਐਵੇਂ ਲੱਗਦਾ ਹੋਣਾ ਵੀ ਪਤਾ ਨਹੀਂ ਕਿੰਨੇ ਦਿਨਾਂ ਦੀ ਇਹ ਗੱਡੀ ਖੜ੍ਹੀ ਹੈ। ਆ ਜੀ ਕੋਈ ਹੋਰ ਚੀਜ਼ ਨਹੀਂ ਆ, ਇਹ ਆ ਲਓ, ਇਹ ਆ ਲਓ, ਇਹ swaah ਹੈ, swaah. ਨੌਕਰੀਆਂ ਦੇਣੀਆਂ ਤੁਸੀਂ ਬਿਹਾਰ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ, ਤੇ swaah ਖਾਣ ਨੂੰ punjabi ਆ। ਪੰਜਾਬੀਆਂ ਨੂੰ ਜੇ ਮਿਲਦਾ ਏ ਤਾਂ ਉਹ ਕਿਡਨੀਆਂ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ, ਛੋਟੇ ਛੋਟੇ ਬੱਚੇ ਵੀ ਦਿਲ ਦੇ ਮਰੀਜ਼ ਹੋਏ ਪਏ ਇੱਥੇ। ਆਹ ਬੂਟੇ ਪਰਸੋਂ ਧੋਤੇ ਸੀਗੇ ਤੇ ਹਾਲ ਦੇਖ ਲਓ ਜੀ ਇਹਨਾਂ ਦਾ। aish ਡਰਾਇਰ ਪਲਾਂਟ ਲਾਇਆ ਸੀਗਾ ਇਹਨਾਂ ਨੇ, ਅੰਬੂਜਾ ਵਾਲਿਆਂ ਨੇ, ਤੇ ਉਹ ਜਦੋਂ ਚੱਲਦਾ ਹੈ ਤਾਂ ਉਹ swaah ਉੱਡਦੀ ਹੈ ਤੇ ਇਹ swaah ਫਿਰ ਜਿੰਨੇ ਵੀ 10-15 ਕਿਲੋਮੀਟਰ ਦੇ ਦੂਰੀ ਤੱਕ ਜਦੋਂ ਹਵਾ ਵਗੈਰਾ ਚੱਲਦੀ ਹੈ ਤਾਂ ਉਦੋਂ ਇਹ ਪੂਰੇ ਫਿਰ ਪਿੰਡਾਂ ਦੇ ਵਿੱਚ ਜਾਂਦੀ ਹੈ। ਬਹੁਤ ਸਾਰੇ ਲੋਕ ਤਾਂ ਬਾਈ ਘਰ ਛੱਡ ਕੇ ਚਲੇ ਗਏ, ਚਿੱਟੇ ਕੱਪੜੇ ਨਹੀਂ ਪਾਉਂਦੇ, ਕੁੜਤੇ ਪਜਾਮੇ ਨਹੀਂ ਪਾਉਂਦੇ, ਕਿਉਂਕਿ ਉਹ ਕਹਿੰਦੇ ਜਦੋਂ ਅਸੀਂ ਇਹਨਾਂ ਨੂੰ ਧੋਂਦੇ ਆ, ਸੁੱਕਣੇ ਪਾਉਂਦੇ ਆ, ਉਹ ਕਾਲੇ ਹੋ ਜਾਂਦੇ ਆ। ਸੋ ਮੇਰੀ ਬੇਨਤੀ ਆ ਲੋਕਾਂ ਨੂੰ ਵੀ ਜਾਗ ਜੋ ਯਾਰ, ਇਹਨਾਂ ਦੇ ਖਿਲਾਫ ਜੇ ਤੁਸੀਂ ਨਹੀਂ ਬੋਲੋਗੇ ਤਾਂ ਤੁਸੀਂ ਇੱਕ ਦਿਨ ਤੁਹਾਡੇ ਬੱਚਿਆਂ ਨੇ, ਜਿਹੜਾ ਬੱਚਾ ਪੈਦਾ ਹੋਣ ਦੀ ਸਾਰ ਕੋਈ ਸਾਹ ਦੀ ਬਿਮਾਰੀ ਨਾਲ ਦਮੇ ਦਾ ਮਰੀਜ਼ ਹੋਊਗਾ, ਕੋਈ ਕਿਡਨੀਆਂ ਫੇਲ ਹੋਣਗੀਆਂ ਕਿਸੇ ਬੱਚੇ ਦੀਆਂ। ਮੇਰੀ ਬੇਨਤੀ ਆ ਪਿੰਡਾਂ ਵਾਲਿਆਂ ਨੂੰ, punjabi lok channel ਵੱਲੋਂ ਅਸੀਂ ਡਟ ਕੇ ਤੁਹਾਡਾ ਸਾਥ ਦੇਵਾਂਗੇ। ਜੇ ਤੁਸੀਂ ਇਹਦੇ ਖਿਲਾਫ ਮੋਰਚਾ ਲਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰ ਲਿਓ। ਮੇਰੇ ਇਲਾਕੇ ਦੇ ਵੀਰ ਨੇ, ਪਤਾ ਹੀ ਆ ਤੁਹਾਨੂੰ ਨੰਬਰ ਮੇਰਾ, ਤੇ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਸਤਿ ਸ਼੍ਰੀ ਅਕਾਲ ਦੋਸਤੋ। punjab ਕਹਿੰਦੇ ਤੰਦਰੁਸਤ ਕਰ ਦੇਣਾ, ਸਰਕਾਰਾਂ ਕਹਿੰਦੀਆਂ, ਪਰ ਤੰਦਰੁਸਤ ਕੀ ਕਰਨਾ, punjab ਤਾਂ ਬਿਮਾਰ ਹੋਇਆ ਪਿਆ ਬਾਈ ਜੀ। ਡਾਇਲਸਿਸ ਸੈਂਟਰ ਨਾ ਫ੍ਰੀ ਵਾਲੇ ਵੀ ਖੁੱਲ੍ਹ ਗਏ ਹੁਣ ਤਾਂ, ਬਈ ਜੀ ਅਸੀਂ ਫ੍ਰੀ ਕਰਾਵਾਂਗੇ। ਉਹਦਾ ਕਾਰਨ ਤੁਹਾਨੂੰ ਦਿਖਾ ਦਿੰਦੇ ਆ ਹੁਣ। ਆਹ ਰੋਪੜ ਪਿੰਡ ਖੜ੍ਹਾ ਮੈਂ ਇਸ ਵਕਤ ਘਰ। ਅੱਗੇ ਵੀ ਮੈਂ ਇੱਕ ਵਾਰ ਵੀਡੀਓ ਪਾਈ ਸੀਗੀ ਤੇ ਅੱਜ ਤਾਂ ਹੱਦ ਹੀ ਹੋ ਗਈ। ਰਾਤ ਮਤਲਬ ਕਿ ਗੱਡੀ ਤੁਹਾਨੂੰ ਐਨ ਪੂਰੀ ਸਾਫ਼ ਕਰੀ ਹੋਈ ਗੱਡੀ ਮੈਂ ਖੜ੍ਹਾਈ ਤੇ ਹੁਣ ਤੁਹਾਨੂੰ ਐਵੇਂ ਲੱਗਦਾ ਹੋਣਾ ਵੀ ਪਤਾ ਨਹੀਂ ਕਿੰਨੇ ਦਿਨਾਂ ਦੀ ਇਹ ਗੱਡੀ ਖੜ੍ਹੀ ਹੈ। ਆਹ ਦੇਖ ਲਓ, ਇਹ ਆਹ ਲਓ, ਆ ਜੀ ਕੋਈ ਹੋਰ ਚੀਜ਼ ਨਹੀਂ ਆ, ਇਹ ਆ ਲਓ, ਇਹ ਆ ਲਓ, ਇਹ swaah ਹੈ, swaah. ਆਹ ਨਾਲ ਥਰਮਲ ਹੈ ਤੇ ਅੰਬੂਜਾ ਹੈ, ਜਿਹਦਾ ਹੁਣ ਨਾਮ ਅਡਾਨੀ ਸੀਮੈਂਟ ਹੋ ਗਿਆ। ਤੇ ਇਹਨਾਂ ਲੋਕਾਂ ਨੇ, ਚਲੋ ਬਹੁਤ ਲੋਕ ਕਹਿੰਦੇ ਜੀ ਰੁਜ਼ਗਾਰ ਮਿਲਿਆ ਹੋਇਆ। ਯਾਰ ਰੁਜ਼ਗਾਰ ਤਾਂ ਦਿੱਤਾ ਹੋਇਆ ਇੱਥੇ ਹਿਮਾਚਲ ਵਾਲਿਆਂ ਨੂੰ, ਕਦੇ ਇੱਥੇ ਭਈਆਂ ਨੂੰ ਦੇ ਦਿੰਦੇ ਆ ਜੀ ਰੁਜ਼ਗਾਰ। ਇਹ ਰੁਜ਼ਗਾਰ ਕਿਹੜਾ ਇੱਥੇ ਸਾਡੇ ਪੰਜਾਬੀਆਂ ਨੂੰ ਮਿਲਦਾ? ਪੰਜਾਬੀਆਂ ਨੂੰ ਜੇ ਮਿਲਦਾ ਏ ਤਾਂ ਉਹ ਕਿਡਨੀਆਂ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ, ਛੋਟੇ ਛੋਟੇ ਬੱਚੇ ਵੀ ਦਿਲ ਦੇ ਮਰੀਜ਼ ਹੋਏ ਪਏ ਇੱਥੇ। ਆਹ ਬੂਟੇ ਪਰਸੋਂ ਧੋਤੇ ਸੀਗੇ ਤੇ ਹਾਲ ਦੇਖ ਲਓ ਜੀ ਇਹਨਾਂ ਦਾ। ਆ ਲਓ, ਇਹ ਆ ਦੇਖੋ ਸਾਫ਼ ਬੂਟਾ, ਤੇ ਉਹ ਨਾਲ ਮੈਚ ਕਰ ਲਓ ਦੂਜਿਆਂ ਦੇ।
ਆਹ ਹਾਲ ਹੋਇਆ ਪਿਆ। ਇਹ ਮਤਲਬ ਕਿ ਪੰਜਾਬੀ ਸਿਰਫ swaah ਖਾਣ ਨੂੰ ਆ, ਜੁੱਤੀਆਂ ਖਾਣ ਨੂੰ ਆ ਯਾਰ। ਤੇ ਤੁਸੀਂ ਪੰਜਾਬੀਓ ਬੋਲਦੇ ਨਹੀਂ ਹੈਗੇ। ਪਿੱਛੇ ਜਿਹੇ ਧਰਨਾ ਲਾਇਆ ਚਾਰ ਕੁ ਬੰਦਿਆਂ ਨੇ ਉੱਥੇ, ਤੇ ਧਰਨਾ ਲਾਉਣ ਤੋਂ ਬਾਅਦ ਜੀ ਉਹ ਕਹਿੰਦੇ ਆਪੋ ਆਪਣੀਆਂ ਡਫਲੀਆਂ ਜਿਹੀਆਂ ਵਜਾ ਕੇ ਜਾਂ ਉੱਥੇ ਸਮਝੌਤੇ ਕਰਕੇ ਕੀ ਉਹਨਾਂ ਨੇ ਕੀਤਾ। ਉੱਥੇ ਅਡਾਨੀ ਦੇ ਬਾਹਰ ਲੱਗਿਆ ਸੀਗਾ ਤੇ ਉਹ ਵੀ ਉੱਠ ਗਏ ਬੰਦੇ। ਤੇ ਇੰਨਾ ਬੁਰਾ ਹਾਲ ਆ, ਮੈਂ ਤੁਹਾਨੂੰ ਆਹ ਦੇਖੋ, ਇੱਕ ਆਹ ਗੱਡੀ ਖੜ੍ਹੀ ਆ, ਆਹ ਲਓ ਜੀ, ਆਹ ਗੱਡੀਆਂ ਸਾਫ਼ ਕਰਕੇ ਖੜ੍ਹਾਈਆਂ ਹੋਈਆਂ ਇਹ, ਆਹ ਲਓ। ਇਹ ਮਿੱਟੀ ਨਹੀਂ ਆ ਬਾਈ ਜੀ, swaah ਇਹ। ਇੱਥੇ ਇੱਕ aish ਡਰਾਇਰ ਪਲਾਂਟ ਲਾਇਆ ਸੀਗਾ ਇਹਨਾਂ ਨੇ, ਅੰਬੂਜਾ ਵਾਲਿਆਂ ਨੇ, ਤੇ ਉਹ ਜਦੋਂ ਚੱਲਦਾ ਹੈ ਤਾਂ ਉਹ swaah ਉੱਡਦੀ ਹੈ, ਤੇ ਇਹ swaah ਫਿਰ ਜਿੰਨੇ ਵੀ 10-15 ਕਿਲੋਮੀਟਰ ਦੇ ਦੂਰੀ ਤੱਕ ਜਦੋਂ ਹਵਾ ਵਗੈਰਾ ਚੱਲਦੀ ਹੈ ਤਾਂ ਉਦੋਂ ਇਹ ਪੂਰੇ ਫਿਰ ਪਿੰਡਾਂ ਦੇ ਵਿੱਚ ਜਾਂਦੀ ਹੈ, ਤੇ ਲੋਕਾਂ ਨੂੰ ਇੱਥੇ ਕਿਡਨੀਆਂ ਦੀਆਂ ਸਮੱਸਿਆਵਾਂ ਹੋਈਆਂ ਪਈਆਂ, ਬਹੁਤ ਲੋਕ ਬਿਮਾਰੀਆਂ ਦੇ ਨਾਲ ਪੀੜਤ ਨੇ। ਸੋ ਮੇਰੀ ਬੇਨਤੀ ਆ ਲੋਕਾਂ ਨੂੰ ਵੀ ਜਾਗ ਜੋ ਯਾਰ, ਇਹਨਾਂ ਦੇ ਖਿਲਾਫ ਜੇ ਤੁਸੀਂ ਨਹੀਂ ਬੋਲੋਗੇ ਤਾਂ ਤੁਸੀਂ ਇੱਕ ਦਿਨ ਤੁਹਾਡੇ ਬੱਚਿਆਂ ਨੇ, ਜਿਹੜਾ ਬੱਚਾ ਪੈਦਾ ਹੋਣ ਦੀ ਸਾਰ ਕੋਈ ਸਾਹ ਦੀ ਬਿਮਾਰੀ ਨਾਲ ਦਮੇ ਦਾ ਮਰੀਜ਼ ਹੋਊਗਾ, ਕੋਈ ਕਿਡਨੀਆਂ ਫੇਲ ਹੋਣਗੀਆਂ ਕਿਸੇ ਬੱਚੇ ਦੀਆਂ। ਤੇ ਕਈ ਵਾਰ ਕੀ ਕਰਦੇ ਆ ਜੀ, ਉਹ ਚਾਰ ਕੁ ਬੰਦੇ ਮੂਹਰੇ ਆਗੂ ਜਿਹੜੇ ਹੁੰਦੇ ਆ, ਉਹ ਲਾ ਲੈਂਦੇ ਆ ਧਰਨਾ, ਤੇ ਫਿਰ ਆਪਣਿਆਂ ਨੂੰ ਜਾਂ ਆਪਣੀ ਸਾਡੀ ਜੀ ਗੱਡੀ ਪਾ ਦਿਓ, ਟਰਾਂਸਪੋਰਟ ਪਾ ਦਿਓ, ਜਾਂ ਸਾਡੇ ਬੱਚਿਆਂ ਨੂੰ ਨੌਕਰੀ ਦੇ ਦਿਓ, ਤੇ ਉਹ ਦੂਜਿਆਂ ਨੂੰ ਵੀ ਵਿਚਾਰੇ ਉਹ ਫਿਰ ਦੂਜੇ ਪਰਚੇ ਝੱਲੀ ਜਾਂਦੇ ਆ, ਸੰਮਣ ਆਈ ਜਾਂਦੇ ਆ। ਤੇ ਆਹ ਹਾਲ ਹੈ, ਜਦੋਂ ਤੱਕ ਤੁਸੀਂ ਏਕਾ ਨਹੀਂ ਕਰਦੇ, ਜਾਂ ਤਾਂ ਤੁਸੀਂ ਨੌਕਰੀਆਂ ਲਈ ਲਾ ਲਿਓ ਧਰਨਾ, ਜਾਂ ਫਿਰ ਇਹ ਧਰਨਾ ਲਾਇਓ ਵੀ ਜੇ ਅਸੀਂ ਨਹੀਂ swaah ਖਾਣੀ, ਨਾ ਸਾਨੂੰ ਨੌਕਰੀ ਚਾਹੀਦੀ ਆ, ਆਪਣੀਆਂ ਨੌਕਰੀਆਂ ਜਿਹਨੂੰ ਚਾਹੀਦੀਆਂ ਉਹ ਉਹਨਾਂ ਦੀਆਂ ਸਟੇਟਾਂ 'ਚ ਦਿਓ। ਨੌਕਰੀਆਂ ਦੇਣੀਆਂ ਤੁਸੀਂ ਬਿਹਾਰ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ, ਤੇ swaah ਖਾਣ ਨੂੰ ਪੰਜਾਬੀ ਆ। ਤੇ ਮੇਰੀ ਬੇਨਤੀ ਆ ਬਾਈ ਜੀ, ਇਹ ਪਿੰਡ ਥਲੀ ਦੀ ਮੈਂ ਵੀਡੀਓ ਦਿਖਾ ਰਿਹਾ ਆਪਣੇ ਘਰ ਦੀ, ਆ ਲਓ। ਤੇ ਇੱਥੇ ਬੜੇ ਬੜੇ ਜਰਨੈਲ ਬਣੀ ਫਿਰਦੇ ਆ ਲੋਕ, ਉਹ ਲਾਉਂਦੇ ਆ ਧਰਨਾ ਮੂਹਰੇ, ਤੇ ਕੋਈ ਸੀਮਿੰਟ ਲੈ ਜਾਂਦਾ ਏ, ਕੋਈ ਪੈਸਾ ਲੈ ਜਾਂਦਾ ਏ, ਲੋਕ ਫੇਰ ਮਰਨ ਨੂੰ ਵਿਚਾਰੇ। ਪਰ ਮੇਰੀ ਬੇਨਤੀ ਆ ਪਿੰਡਾਂ ਵਾਲਿਆਂ ਨੂੰ, punjabi lok channel ਵੱਲੋਂ ਅਸੀਂ ਡਟ ਕੇ ਤੁਹਾਡਾ ਸਾਥ ਦੇਵਾਂਗੇ। ਜੇ ਤੁਸੀਂ ਇਹਦੇ ਖਿਲਾਫ ਮੋਰਚਾ ਲਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰ ਲਿਓ। ਮੇਰੇ ਇਲਾਕੇ ਦੇ ਵੀਰ ਨੇ, ਪਤਾ ਹੀ ਆ ਤੁਹਾਨੂੰ ਨੰਬਰ ਮੇਰਾ, ਤੇ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਪਰ ਜੇ ਤੁਸੀਂ ਕਹੋਗੇ ਜੀ ਫਿਰ ਉੱਥੇ ਜਾ ਕੇ ਜੀ ਵੀ ਜਾਂ ਤਾਂ ਜੀ ਸਾਨੂੰ ਨੌਕਰੀਆਂ ਦਿਓ ਜਾਂ ਆਹ ਕਰੋ, ਫਿਰ ਕੁਛ ਬੰਦਿਆਂ ਨੂੰ ਨੌਕਰੀਆਂ ਮਿਲ ਜਾਂਦੀਆਂ, ਕੋਈ ਫੇਰ ਮਰਦੇ ਆ।
ਇਹ ਏਕਾ ਕਰਕੇ ਗੱਲਬਾਤ ਕਰਿਓ, ਨਹੀਂ ਤਾਂ ਫਿਰ ਮਰਨਾ ਤੁਸੀਂ, ਫਿਰ ਮਰੀ ਚੱਲੋ ਬਾਈ। ਅਸੀਂ ਤਾਂ ਫੇਰ ਦੇਖੋ ਦੂਰ ਬੈਠੇ ਆ ਉਸ ਫੈਕਟਰੀ ਤੋਂ, ਤੇ ਜਿਹੜੇ ਕਿਲੋਮੀਟਰ, 2 ਕਿਲੋਮੀਟਰ, 4 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਲੋਕ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ? ਬਹੁਤ ਸਾਰੇ ਲੋਕ ਤਾਂ ਬਾਈ ਘਰ ਛੱਡ ਕੇ ਚਲੇ ਗਏ। ਚਿੱਟੇ ਕੱਪੜੇ ਨਹੀਂ ਪਾਉਂਦੇ, ਕੁੜਤੇ ਪਜਾਮੇ ਨਹੀਂ ਪਾਉਂਦੇ, ਕਿਉਂਕਿ ਉਹ ਕਹਿੰਦੇ ਜਦੋਂ ਅਸੀਂ ਇਹਨਾਂ ਨੂੰ ਧੋਂਦੇ ਆ, ਸੁੱਕਣੇ ਪਾਉਂਦੇ ਆ, ਉਹ ਕਾਲੇ ਹੋ ਜਾਂਦੇ ਆ। ਤੇ ਆਹ ਤਾਂ ਹਾਲ ਹੈ ਸਾਡਾ। ਤੇ ਪਿੱਛੇ ਧਰਨਾ ਲੱਗਿਆ ਸੀਗਾ ਜੀ, ਕਹਿੰਦੇ ਜੀ ਵੀ ਜੁੱਤੀਆਂ ਖਾਣ ਨੂੰ ਅਸੀਂ ਆ, ਬਿਮਾਰੀਆਂ ਖਾਣ ਨੂੰ ਅਸੀਂ ਆ, swaah ਖਾਣ ਨੂੰ ਅਸੀਂ ਆ। ਤੇ ਜਦੋਂ ਨੌਕਰੀਆਂ ਦੀ ਗੱਲ ਆਈ ਤਾਂ ਸਾਰੀ ਕੰਪਨੀ ਨੇ ਅੰਦਰੋਂ ਅੰਦਰ ਹੀ ਕੋਈ ਯੂਪੀ ਤੋਂ ਰੱਖ ਲਏ ਜੀ, ਕੋਈ ਹਿਮਾਚਲ ਤੋਂ ਰੱਖ ਲਏ, ਸਿਕਿਉਰਿਟੀ ਦੇ ਵਿੱਚ ਭਰਤੀ ਕਰ ਲਏ। ਤਾਂ ਉਦੋਂ ਰੋਂਦੇ ਸੀਗੇ। ਤਾਂ ਬਾਈ ਰੋਣਾ ਤਾਂ ਫਿਰ ਤੁਸੀਂ ਚੱਜ ਨਾਲ ਇਹਨਾਂ ਦੇ ਖਿਲਾਫ ਡਟ ਜਾਓ। ਜੇ ਆਹੀ ਕਰਨਾ ਵੀ ਹਾਂਜੀ ਦੋ ਚਾਰ ਆਗੂ ਜੇ ਵਿਕ ਕੇ ਪਰਾਂ ਹੋ ਜਾਂਦੇ ਆ, ਫਿਰ ਜਿਹੜੇ ਹੁਣ ਵਿਕੂਗੇ ਫਿਰ ਉਹਨਾਂ ਦਾ ਵੀ ਚੰਗੀ ਤਰ੍ਹਾਂ ਜੁੱਤ ਪਤਾਣ ਕਰਾਂਗੇ ਅਸੀਂ, ਨੰਗੇ ਕਰਾਂਗੇ ਉਹਨਾਂ ਨੂੰ ਵੀ। ਸੋ ਇਹ ਵੀਡੀਓ ਆ ਬਾਈ ਜੀ ਅੱਜ ਮਿਤੀ 19 ਜਨਵਰੀ 2024 ਦੀ, ਕੀ ਹਾਲਾਤ ਹੋਏ ਪਏ ਆ ਦੇਖ ਲਓ ਜੀ।